ਨਮਾਜ਼ਾਂ ਵਰਗੀਏ ਨੀ, ਨੀ ਸੌਗਾਤਾਂ ਵਰਗੀਏ ਨੀ, ਮੁਹੱਬਤ ਦਾ ਤੂੰ ਰਸਤਾ ਏ, ਨੀ ਤੇਰੇ ਸਿਰ ਦੀ ਚੁੰਨੀ ਮਹਿੰਗੀ ਏ। ਮਤਲਬ ਖੁਸ਼ ਜਿਹਾ ਹੋਇਆ, ਮੈਂ ਕਿਹਾ ਇੱਦਾਂ ਦੇ ਲਿਰਿਕਸ ਵੀ ਹੈਗੇ, ਲਿਖਦੇ ਆ ਲੋਕ, ਖਾਸ ਕਰ ਇੱਕ ਕੁੜੀ। ਕਈਆਂ ਨੇ ਕਿਹਾ ਵੀ ਕੋਈ ਅੱਛੀ ਕੁੜੀ ਲਿਰਿਸਿਸਟ ਨਹੀਂ ਹੈ ਅੱਜ ਦੇ ਟਾਈਮ ਦੇ ਵਿੱਚ, ਬਟ ਮੈਨੂੰ ਲੱਗਦਾ ਹੈਗੀਆਂ ਨੇ, ਉਹਨਾਂ ਵਿੱਚੋਂ ਇੱਕ ਅਵਲ ਹੂਰ ਹੈ। ਅਤੇ ਉਹਨਾਂ ਨੇ ਮੈਨੂੰ ਗਾਣਾ ਦੇ ਦਿੱਤਾ ਅਤੇ ਮੈਂ ਕੋਸ਼ਿਸ਼ ਕੀਤੀ ਗਾਉਣ ਦੀ। ਉਸ ਤੋਂ ਬਾਅਦ ਮੈਂ ਸਾਰੇ ਗਾਣੇ ਸਾਈਡ 'ਚ ਡੰਪ ਕਰਤੇ, ਮੈਂ ਕਿਹਾ ਦੇਖਦੇ ਹਾਂ ਜੇ ਰਿਸਪੋਂਸ ਆ ਗਿਆ। ਮੈਨੂੰ ਪਰਸਨਲੀ ਲੋਕਾਂ ਦੇ ਮੈਸੇਜ ਆਏ ਕਿ ਤੁਸੀਂ ਬਾਲੀਵੁੱਡ ਦੀਆਂ ਅਦਾਕਾਰਾਂ ਨੂੰ ਵੀ ਸਿਰ 'ਤੇ ਚੁੰਨੀਆਂ ਲੈਣ ਲਈ ਮਜਬੂਰ ਕਰਤਾ ਗਾਣੇ ਦੇ, ਹੈ ਨਾ। ਵੀ ਜੇ ਤੁਸੀਂ ਰੀਲ ਬਣਾ ਰਹੇ ਹੋ ਤਾਂ ਤੁਸੀਂ ਇੱਕ ਰੀਲ ਬਣਾ ਕੇ ਚੁੰਨੀ ਲੈ ਕੇ ਸਿਰ 'ਤੇ, ਉਹ ਰੀਲ ਬਣੀ ਅਤੇ that's it, ਉੱਥੇ ਹੀ ਖਤਮ ਕਰਤਾ। ਅਤੇ ਉਸ ਤੋਂ ਬਾਅਦ ਤੁਸੀਂ ਜਸਟ ਆਪਣੀ ਇੱਕ ਵੀਡੀਓ ਵਾਇਰਲ ਕਰਨ ਵਾਸਤੇ ਰੀਲ ਬਣਾ ਕੇ ਤੁਸੀਂ ਉਹਨੂੰ ਛੱਡਤਾ ਗਾਣੇ ਨੂੰ। ਆਪਣਾ ਚੁੰਨੀ ਸੀਗਾ, ਉਹਦੇ ਵਿੱਚ ਸਾਦਗੀ ਸੀ, ਪੰਜਾਬ ਨੂੰ ਰਿਪਰੈਜ਼ੈਂਟ ਕੀਤਾ ਸੀਗਾ। ਸ਼ੀਸ਼ੇ ਨੂੰ ਦੇਖ ਕੇ ਲੋਕੀ ਫੋਲੋ ਕਰਦੇ, ਮੇਰੀ ਫੇਸ ਵੈਲਿਊ ਨਹੀਂ ਹੈ ਨਹੀਂ, ਲੇਕਿਨ ਉਹਨਾਂ ਦੀ ਫੇਸ ਵੈਲਿਊ ਹੈ। ਜੇ ਉਹ ਥੋੜ੍ਹਾ ਜਿਹਾ ਵੀ ਇਸ ਚੀਜ਼ ਨੂੰ ਹੋਰ ਪ੍ਰਮੋਟ ਕਰ ਦਿੰਦੇ ਤਾਂ ਸ਼ਾਇਦ ਲੋਕਾਂ ਦੇ ਦਿਲ ਦੇ ਵਿੱਚ ਹੋਰ ਜ਼ਿਆਦਾ ਡੂੰਘਾ ਅਸਰ ਕਰਦੀ ਇਹ ਚੀਜ਼। ਅਸਲੀ ਨਾਮ ਹੈ ਡਾਕਟਰ ਸਤਵਿੰਦਰ ਕੌਰ, ਖਾਲਸਾ ਕਾਲਜ ਦੇ ਵਿੱਚ ਇਕਨੋਮਿਕਸ ਦੇ ਪ੍ਰੋਫੈਸਰ ਨੇ, ਬਹੁਤ ਹੀ ਅੱਛੀ ਰੂਹ ਦੇ ਮਾਲਕ ਨੇ ਅਤੇ ਬਹੁਤ ਸੋਹਣਾ ਲਿਖਦੇ ਆ। ਇਹਨਾਂ ਦਾ ਹਰ ਇੱਕ ਗਾਣਾ, ਹਰ ਇੱਕ ਗੀਤ ਦੇ ਵਿੱਚੋਂ ਇੱਕ ਪਾਕੀਜ਼ਗੀ ਝਲਕਦੀ ਹੈ ਇਹਨਾਂ ਦੇ ਹਰ ਇੱਕ ਗੀਤ ਦੇ ਵਿੱਚ। ਗਾਣੇ ਦੇ ਵਿੱਚ ਮਹਾਵੀਰ ਭੁੱਲਰ ਜੀ ਨੇ ਬੜੀ ਵਧੀਆ ਉਹਨਾਂ ਦੀ ਅਦਾਕਾਰੀ ਹੈ ਅਤੇ ਉਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ ਗਾਣੇ ਦੇ ਵਿੱਚ। ਕਿੱਸਿਆਂ ਤੇ ਲਿਪੀ ਅੰਦਰ, ਦਲੈਂਕੜ ਤੇ ਟਿੱਪੀ ਅੰਦਰ, ਪੰਜੇ ਪਾਣੀਆਂ ਦਾ ਪਿਆਰ, ਪਿਆਰ ਤੇਰੀ ਚੁੰਨੀ ਅੰਦਰ।
ਹਾਂਜੀ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਪੰਜਾਬੀ ਡਾਕ ਦੇ ਸਪੈਸ਼ਲ ਪੋਡਕਾਸਟ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਕਮੈਂਟ ਤੁਸੀਂ ਇੰਨੇ ਕੁ ਕਰ ਰਹੇ ਹੋ ਨਾ ਮੇਰੀ ਗਾਇਕੀ ਸੁਣ ਕੇ ਪਿੱਛੇ ਜੇ, ਮੈਂ ਕਿਹਾ ਚਲੋ ਵੀ ਇਦਾਂ ਕਰਦੇ ਆ, ਜਿਹੜਾ ਅਗਲਾ ਪੋਡਕਾਸਟ ਕਰੂੰਗਾ ਮੈਂ ਗਾ ਕੇ ਹੀ ਸੁਣਾਉਣਾ ਤੁਹਾਨੂੰ, ਗਾਣਾ ਸੁਣਾਉਂਦੇ ਆ ਤੁਹਾਨੂੰ। ਆਹ ਸੁਣੋ ਫਿਰ।
ਨੀ ਤੇਰੇ ਸਿਰ ਦੀ ਚੁੰਨੀ ਮਹਿੰਗੀ ਏ, ਬਾਕੀ ਹਰ ਲਿਬਾਸ ਤਾਂ ਸਸਤਾ ਏ।
ਨਹੀਂ ਤੇਰੇ ਸਿਰ ਦੀ ਚੁੰਨੀ ਬੰਦ ਹੋ ਗਈ ਯਾਰ। ਉਹ ਮਾਮਾ ਅਸੀਂ ਵੀ ਦੋ ਚਾਰ ਫੈਨ ਬਣਾ ਲਾਂਗੇ ਸਾਡੇ। ਚਲੋ ਛੱਡੋ, ਚੁੰਨੀ ਸਿਰ ਦੇ ਗਾਣਾ ਬੜਾ ਚੱਲ ਰਿਹਾ ਪੰਜਾਬ ਦੇ ਉੱਤੇ। ਜਦੋਂ ਕੋਈ ਗਾਣਾ ਆਉਂਦਾ ਤੇ ਬੜਾ ਵਧੀਆ ਲੱਗਦਾ ਵੀ ਲੋਕ ਆਪਣੇ ਜਿਹੜੇ ਅੱਜ ਕੱਲ੍ਹ ਦੇ ਗਾਇਕ ਨੇ ਕਹਿੰਦੇ ਵੀ ਵਧੀਆ ਨਹੀਂ ਆ ਰਹੀ ਗਾਇਕੀ ਕਿਸੇ ਦੀ ਵੀ। ਸੋ ਪੰਜਾਬ ਦੇ ਉੱਤੇ ਗਾਣਾ ਆਇਆ ਇੱਕ ਚੁੰਨੀ ਗਾਣਾ, ਬੜਾ ਸੋਹਣਾ ਗਾਣਾ। ਉਹਨਾਂ ਦਾ ਗਾਣੇ ਦਾ ਜਿਹੜਾ ਟਾਈਟਲ ਆ Chunni 2 ਚੁੰਨੀ, ਟਾਈਟਲ ਵੀ ਬੜਾ ਸੋਹਣਾ। ਜਿਹੜੇ ਗਾਇਕ ਨੇ ਉਹ ਹੋਰ ਜ਼ਿਆਦਾ ਵਧੀਆ ਨੇ, ਆਪਣੀ ਆਵਾਜ਼ ਸੁਰੀਲੀ ਦੇ ਨਾਲ ਤੁਹਾਨੂੰ ਮੋਹਿਤ ਕਰਦੇ ਨੇ। ਆਪਾਂ ਸਵਾਗਤ ਕਰਦੇ ਹਾਂ ਸਾਡੇ ਅੱਜ ਦੇ ਗੈਸਟ Akash Walia ਦਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ।
ਪਹਿਲਾਂ ਤੇ ਦਰਸ਼ਕਾਂ ਨੂੰ ਗਾ ਕੇ ਹੀ ਸੁਣਾਓ ਤੁਸੀਂ Chunni ਗਾਣਾ ਤੁਹਾਡਾ।
Chunni 1।
ਹਾਂ, Chunni 1।
ਨਮਾਜ਼ਾਂ ਵਰਗੀਏ ਨੀ, ਨੀ ਸੌਗਾਤਾਂ ਵਰਗੀਏ ਨੀ, ਮੁਹੱਬਤ ਦਾ ਤੂੰ ਰਸਤਾ ਏ, ਨੀ ਤੇਰੇ ਸਿਰ ਦੀ Chunni ਮਹਿੰਗੀ ਏ, ਬਾਕੀ ਹਰ ਲਿਬਾਸ ਤਾਂ ਸਸਤਾ ਏ, ਨੀ ਤੇਰੇ ਸਿਰ ਦੀ Chunni ਮਹਿੰਗੀ ਏ, ਹਾਏ ਬਾਕੀ ਹਰ ਲਿਬਾਸ ਤਾਂ ਸਸਤਾ ਏ।
ਕਿਆ ਬਾਤ ਹੈ ਆਕਾਸ਼ ਜੀ। ਕਰਨ ਔਜਲੇ ਦਾ ਗਾਣਾ ਸੀਗਾ ਤਰੀਫਾਂ, ਤੇ ਇੱਕ ਪਿੱਛੇ ਜਿਹੇ ਗਾਣਾ ਆਇਆ ਹੋਰ ਉਹਨਾਂ ਦਾ ਕੁੜੀਆਂ ਦੀ, ਜਿਹਦੇ ਵਿੱਚ ਤੁਸੀਂ ਬਾਹਲੀ ਜ਼ਿਆਦਾ ਦੱਸ ਰਹੇ ਹੋ, ਕੁੜੀਆਂ ਦੀ ਖੂਬਸੂਰਤੀ ਨਿਹਾਰ ਰਹੇ ਹੋ, ਤੇ ਉਸ ਤੋਂ ਬਾਅਦ ਤੁਸੀਂ ਨਿਹਾਰ ਰਹੇ ਹੋ ਕੁੜੀਆਂ ਦੀ ਖੂਬਸੂਰਤੀ।
ਹਾਂਜੀ ਬਸ, thank you.
ਇਹ ਤੁਹਾਡੇ ਟੈਕਟਿਕਸ ਨੇ ਮੈਨੂੰ ਲੱਗਦਾ ਕੁੜੀਆਂ ਦੇ ਵਿੱਚ ਜਾਣ ਦੇ, ਫੈਨ ਫੋਲੋਇੰਗ ਵਧਾਉਣ ਦੇ।
ਨਹੀਂ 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 ਨਹੀਂ, ਬਸ ਪਿਆਰ ਹੈ। ਨਹੀਂ ਨਹੀਂ, ਫੈਨ ਫੋਲੋਇੰਗ ਤਾਂ ਨਹੀਂ, ਬਸ ਪਿਆਰ ਹੈ, ਪਿਆਰ ਦੇ ਰਹੇ ਆ ਲੋਕ, ਬਹੁਤ ਅੱਛਾ ਲੱਗਦਾ। ਬਸ ਕੋਸ਼ਿਸ਼ ਹੁੰਦੀ ਹੈ ਕਿ ਕੁਝ ਅੱਛਾ ਗਾਇਆ ਜਾਵੇ।
ਅੱਛਾ, ਜਿੱਦਾਂ ਤੁਸੀਂ ਸਿਰ ਦੀ Chunni ਕੁੜੀਆਂ ਦੀ ਤਾਰੀਫ ਦਿੱਤੀ ਤੇ ਦਸਤਾਰ ਵੀ ਬਹੁਤ ਸੋਹਣੀ ਹੈ ਤੁਹਾਡੀ। ਆ ਮੁੰਡਿਆਂ ਦੀ ਦਸਤਾਰ ਦੇ ਉੱਤੇ ਵੀ ਗਾਣਾ ਗਾਓ, ਮੁੰਡਿਆਂ ਦੀ ਵੀ ਖੂਬਸੂਰਤੀ ਪਰਖ ਲਓ ਕਿ ਇਕੱਲੀਆਂ ਕੁੜੀਆਂ ਹੀ ਦੇਖਣੀਆਂ ਨੇ।
ਹਾਂ ਜ਼ਰੂਰ, ਇਨ ਫਿਊਚਰ ਜ਼ਰੂਰ ਕੋਸ਼ਿਸ਼ ਕਰਾਂਗੇ, ਜ਼ਰੂਰ।
ਅੱਛਾ, Chunni ਗਾਣੇ ਤੇ ਹੀ ਆਉਂਦੇ ਆਪਾਂ ਸਟਾਰਟਿੰਗ ਦੇ ਵਿੱਚ। ਜਿੱਦਾਂ Chunni ਸ਼ਬਦ ਪੰਜਾਬ ਦੇ ਵਿੱਚ ਕੁੜੀਆਂ ਦੇ ਵਾਸਤੇ Chunni ਸਿਰ ਦੀ ਮਹਿੰਗੀ ਹੈ, ਇਹ Chunni ਗਾਣਾ ਕਿੱਦਾਂ ਚੂਜ਼ ਕੀਤਾ ਪਹਿਲਾਂ ਕਰਨ ਦਾ ਤੁਸੀਂ?
Chunni, ਮੈਂ ਵੈਸੇ Chunni ਤੋਂ ਪਹਿਲਾਂ I think 30-35 ਗਾਣੇ ਬਣਾ ਚੁੱਕਿਆ ਸੀਗਾ, ਮੈਂ ਰਿਲੀਜ਼ ਕਰਨੇ ਸੀਗੇ। ਅਤੇ ਮੇਰੇ ਕੋਲ ਇੱਕ ਮੈਡਮ ਆਏ, ਉਹਨਾਂ ਨੇ ਮੈਨੂੰ ਗਾਣਾ ਸੁਣਾਇਆ, ਕਹਿੰਦੇ ਗਾਣਾ ਸੁਣੋ, ਅਵਲ ਹੋਰ ਲਿਰਿਸਿਸਟ ਬਹੁਤ ਸੋਹਣਾ ਲਿਖਦੇ ਆ। ਅਤੇ ਉਹਨਾਂ ਨੇ ਮੈਨੂੰ ਜਦੋਂ Chunni ਗਾਣਾ ਸੁਣਾਇਆ ਅਤੇ ਮੈਂ ਬੜਾ ਮਤਲਬ ਖੁਸ਼ ਜਿਹਾ ਹੋਇਆ। ਮੈਂ ਕਿਹਾ ਇੱਦਾਂ ਦੇ ਲਿਰਿਕਸ ਵੀ ਹੈਗੇ, ਲਿਖਦੇ ਆ ਲੋਕ, ਖਾਸ ਕਰ ਇੱਕ ਕੁੜੀ। ਮੈਂ ਇੰਟਰਵਿਊ ਵਗੈਰਾ 'ਚ ਕਾਫੀ ਲੋਕਾਂ ਦਾ ਸੁਣਿਆ ਕਿ ਮੁੰਡੇ ਬਹੁਤ ਸੋਹਣਾ ਲਿਖਦੇ ਆ, ਬਟ ਜੇ ਗੱਲ ਕੁੜੀ ਦੀ ਕਰੀਏ ਤਾਂ ਕਈਆਂ ਨੇ ਕਿਹਾ ਵੀ ਕੋਈ ਅੱਛੀ ਕੁੜੀ ਲਿਰਿਸਿਸਟ ਨਹੀਂ ਹੈ ਅੱਜ ਦੇ ਟਾਈਮ ਦੇ ਵਿੱਚ, ਬਟ ਮੈਨੂੰ ਲੱਗਦਾ ਹੈਗੀਆਂ ਨੇ, ਉਹਨਾਂ ਵਿੱਚੋਂ ਇੱਕ ਅਵਲ ਹੂਰ ਹੈ। ਕੁੜੀ ਨੇ ਬਹੁਤ ਸੋਹਣਾ ਗੀਤ ਲਿਖਿਆ ਅਤੇ ਮੈਂ ਉਹ ਗਾਣਾ ਉਹਨਾਂ ਤੋਂ ਰਿਕੁਐਸਟ ਕਰਕੇ ਲਿਆ। ਮੈਂ ਕਿਹਾ ਜੀ ਮੈਨੂੰ ਗਾਣਾ ਦਿਓ, ਅਤੇ ਉਹਨਾਂ ਨੇ ਮੈਨੂੰ ਗਾਣਾ ਦੇ ਤਾ। ਵੈਸੇ ਉਹਨਾਂ ਨੇ ਆਪਣੀ ਬੁੱਕ ਦੇ ਵਿੱਚ ਗਾਣਾ ਉਹ ਕਰਨਾ ਸੀ ਅਤੇ ਉਹਨਾਂ ਨੇ ਮੈਨੂੰ ਗਾਣਾ ਦੇ ਤਾ ਅਤੇ ਮੈਂ ਕੋਸ਼ਿਸ਼ ਕੀਤੀ ਗਾਉਣ ਦੀ। ਉਸ ਤੋਂ ਬਾਅਦ ਮੈਂ ਸਾਰੇ ਗਾਣੇ ਸਾਈਡ 'ਚ ਡੰਪ ਕਰਤੇ। ਮੈਂ ਕਿਹਾ ਦੇਖਦੇ ਹਾਂ ਜੇ ਰਿਸਪੋਂਸ ਆ ਗਿਆ, ਹੈ ਨਾ। ਅਤੇ ਵੈਸੇ ਮੈਨੂੰ ਕੁਛ ਇੱਦਾਂ ਨਹੀਂ ਸੀ ਵੀ ਮੈਂ ਗਾਣਾ ਚਲਾਉਣ ਵਾਸਤੇ ਕਰਨਾ ਜਾਂ ਹੈ ਨਾ ਕੋਈ ਮੋਟਿਵ ਹੋਵੇ। ਮੇਰਾ ਜਸਟ ਇੱਦਾਂ ਸੀਗਾ ਵੀ ਇਹ ਗਾਣਾ ਕਰਨਾ ਚਾਹੀਦਾ।
ਅਤੇ ਉਹ ਗਾਣਾ ਬਸ ਪੈਸੇ ਪੂਸੇ ਇਕੱਠੇ ਕਰਕੇ ਆਪਸ ਦੇ ਵਿੱਚ ਹੀ ਅਤੇ ਉਹ ਗਾਣਾ ਕਰਤਾ। ਵੀਡੀਓ ਵੀ ਕਰਨ ਦੀ ਕੋਸ਼ਿਸ਼ ਕੀਤੀ ਅਤੇ ਆਪਣੇ ਵੱਲੋਂ ਬੈਸਟ ਕੀਤਾ ਜਿੰਨਾ ਅਸੀਂ ਕਰ ਸਕਦੇ ਸੀ। ਮਿਊਜ਼ਿਕ ਆਪੇ ਕੀਤਾ, ਵੀਡੀਓ ਵੀ ਮੈਂ ਆਪੇ ਕੀਤੀ ਅਤੇ ਉਹ ਮੈਂ ਸੋਚਿਆ ਨਹੀਂ ਸੀ ਗਾਣਾ ਇੰਨਾ ਚੱਲ ਜੂਗਾ। ਬਸ ਮੈਂ ਬਸ ਆਪਣੇ ਸ਼ੌਂਕ ਲਈ ਬਣਾਇਆ ਸੀ ਗਾਣਾ ਵੀ ਚਲੋ ਅੱਛਾ ਗਾਣਾ ਆ, ਵੀ ਇੱਕ ਕੁਛ ਅੱਛਾ ਹੋਣਾ ਚਾਹੀਦਾ ਆਪਣੇ ਵੱਲੋਂ ਪੰਜਾਬ ਨੂੰ। ਬਟ ਜਦੋਂ ਉਹ ਗਾਣਾ ਵਾਈਟ ਹਿੱਲ ਨੂੰ ਦਿੱਤਾ ਤਾਂ ਮੈਂ ਬੜਾ ਸਰਪ੍ਰਾਈਜ਼ ਸੀਗਾ ਜਦੋਂ ਰੀਲਾਂ ਆਈਆਂ, ਹੈ ਨਾ, ਇੰਨੀ ਵਧੀਆ ਵਧੀਆ ਰੀਲਾਂ ਬਣੀਆਂ ਅਤੇ ਮੈਨੂੰ ਕਮੈਂਟ ਆਏ ਕੁੜੀਆਂ ਦੇ ਕਿ ਅੱਜ ਅਸੀਂ ਸਪੈਸ਼ਲੀ ਇਹ ਗਾਣਾ ਸੁਣ ਕੇ ਸੂਟ ਸਵਾਇਆ, ਸਪੈਸ਼ਲੀ ਤੁਹਾਡੇ ਕਰਕੇ ਅੱਜ ਪਹਿਲੀ ਵਾਰੀ ਸੂਟ ਪਾ ਰਹੇ ਹਾਂ ਗਾਣੇ ਕਰਕੇ। ਅਤੇ ਉਸ ਤੋਂ ਵੀ ਵਧੀਆ ਕਮੈਂਟ ਉਦੋਂ ਆਏ ਜਦੋਂ ਮੈਨੂੰ ਪਰਸਨਲੀ ਲੋਕਾਂ ਦੇ ਮੈਸੇਜ ਆਏ ਕਿ ਤੁਸੀਂ Bollywood ਦੀਆਂ ਅਦਾਕਾਰਾਂ ਨੂੰ ਵੀ ਸਿਰ 'ਤੇ ਚੁੰਨੀਆਂ ਲੈਣ ਲਈ ਮਜਬੂਰ ਕਰਤਾ ਗਾਣੇ ਦੇ, ਹੈ ਨਾ। ਅਤੇ ਉਹ ਮੈਨੂੰ ਬੜਾ ਅੱਛਾ ਲੱਗਿਆ ਵੀ ਚਲੋ ਮੈਂ ਅਣਜਾਣੇ ਦੇ ਵਿੱਚ, ਮਤਲਬ ਮੈਂ ਹਾਲੇ ਮੇਰੀ ਇੰਨੀ ਔਕਾਤ ਨਹੀਂ ਹੈ, ਹੈ ਨਾ, ਐਡੀ ਵੱਡੀ, ਲੇਕਿਨ ਵਾਹਿਗੁਰੂ ਦਾ ਸ਼ੁਕਰ ਹੈ ਕਿ ਉਹ ਗਾਣਾ ਇੰਨਾ ਜ਼ਿਆਦਾ ਵਧੀਆ ਰਿਸਪੋਂਸ ਆਇਆ ਕਿ ਵਧੀਆ ਵਧੀਆ Bollywood ਦੀਆਂ ਅਦਾਕਾਰਾਂ ਨੇ ਸਿਰ 'ਤੇ ਚੁੰਨੀ ਲੈ ਕੇ ਵੀਡੀਓ ਬਣਾਈ, ਪੰਜਾਬੀ ਪਹਿਰਾਵੇ ਦੇ ਵਿੱਚ ਵੀਡੀਓ ਬਣਾਈ ਅਤੇ ਮੇਰੇ ਲਈ ਬੜਾ ਸਰਪ੍ਰਾਈਜ਼ਡ ਸੀਗਾ ਗਾਣਾ ਉਹ। ਉਸ ਤੋਂ ਪਹਿਲਾਂ ਵੀ ਕਾਫੀ ਗਾਣੇ ਕੀਤੇ, ਲੇਕਿਨ ਬੜਾ ਅੱਛਾ ਲੱਗਦਾ ਜਦੋਂ ਕੋਈ ਤੁਹਾਡੀ ਚੰਗੀ ਚੀਜ਼ ਨੂੰ ਵਧੀਆ ਹੁੰਗਾਰਾ ਦਿੰਦਾ ਆ।
ਅੱਛਾ, ਖੁਸ਼ੀ ਕਿੰਨੀ ਕੁ ਹੁੰਦੀ ਹੈ ਜਦੋਂ ਆਪਣੇ ਪੰਜਾਬੀ ਲਿਰਿਕਸ Bollywood ਤੱਕ ਪਹੁੰਚ ਰਹੇ ਨੇ? ਆਪਾਂ ਦੇਖਦੇ ਹਾਂ ਹੁਣ ਦਿਲਜੀਤ ਦੋਸਾਂਝ ਦੀਆਂ ਬੀਟਾਂ ਦੇ ਉੱਤੇ ਨੱਚ ਰਹੇ ਨੇ, Bollywood ਨੱਚ ਰਿਹਾ, AP Dhillon, ਸ਼ੁਭ ਹੋ ਗਏ, ਸਿੱਧੂ ਮੂਸੇਵਾਲੇ ਚਲੋ ਆਪਣੇ ਦੇ ਵਿੱਚ ਨਹੀਂ ਰਹੇ, ਕਰਨ ਔਜਲਾ ਹੋ ਗਏ। ਉਸ ਤੋਂ ਬਾਅਦ ਫਿਰ ਤੁਸੀਂ ਤੁਹਾਡਾ ਗਾਣਾ ਜਦੋਂ Bollywood ਦੇ ਵਿੱਚ ਗਿਆ, ਵੱਡੇ ਵੱਡੇ ਅਦਾਕਾਰਾਂ ਨੇ, ਮੈਂ ਵੀ ਦੇਖਿਆ ਹਿਨਾ ਖਾਨ, ਹੋਰ ਵੀ ਕਾਫੀ ਨੇ ਬਣਾਏ ਸੀ। ਕਿੰਨਾ ਕੁ ਉਦੋਂ ਫਖਰ ਮਹਿਸੂਸ ਹੁੰਦਾ ਸੀ ਵੀ ਯਾਰ ਅਸੀਂ ਵੀ ਪੰਜਾਬੀ ਮਾਂ ਬੋਲੀ ਵਾਸਤੇ ਕੁਛ ਨਾ ਕੁਛ ਆਪਣੇ ਵੱਲੋਂ ਕਰ ਰਹੇ ਹਾਂ?
ਬਿਲਕੁਲ ਜੀ ਬਿਲਕੁਲ। ਮਤਲਬ ਮੈਨੂੰ ਪਹਿਲੀ ਗੱਲ ਤਾਂ ਯਕੀਨ ਨਹੀਂ ਹੋਇਆ ਵੀ ਯਾਰ, ਹੈ ਨਾ, ਗਾਣਾ ਵੈਸੇ ਹੀ ਕੀਤਾ ਸੀਗਾ ਅਤੇ ਇੰਨਾ ਵਧੀਆ ਰਿਸਪੋਂਸ ਆਇਆ ਗਾਣੇ ਦਾ, ਕਿਉਂਕਿ ਕਮਰਸ਼ੀਅਲ ਗਾਣਾ ਨਹੀਂ ਕੀਤਾ ਸੀ ਅਤੇ ਬੜੀ ਖੁਸ਼ੀ ਹੋਈ ਵੀ ਬੈਠੇ ਆ ਲੋਕੀ, ਲੇਕਿਨ ਕਿਤੇ ਨਾ ਕਿਤੇ ਥੋੜ੍ਹਾ ਦਿਲ ਵੀ ਅਪਸੈਟ ਜਿਹਾ ਵੀ ਹੋਇਆ ਕਿ ਲੋਕੀ ਕਰਦੇ ਆ ਗਾਣੇ, ਮਤਲਬ ਡਬਲ ਫੇਸ ਦੇਖਣ ਨੂੰ ਮਿਲੇ ਇਸ ਗਾਣੇ ਨੂੰ ਲੈ ਕੇ ਲੋਕਾਂ ਦੇ, ਵੀ ਜੇ ਤੁਸੀਂ ਰੀਲ ਬਣਾ ਰਹੇ ਹੋ ਤਾਂ ਤੁਸੀਂ ਇੱਕ ਰੀਲ ਬਣਾ ਕੇ ਚੁੰਨੀ ਲੈ ਕੇ ਸਿਰ 'ਤੇ, ਉਹ ਰੀਲ ਬਣੀ ਅਤੇ that's it, ਉੱਥੇ ਹੀ ਖਤਮ ਕਰਤਾ। ਅਤੇ ਉਸ ਤੋਂ ਬਾਅਦ ਤੁਸੀਂ ਜਸਟ ਆਪਣੀ ਇੱਕ ਵੀਡੀਓ ਵਾਇਰਲ ਕਰਨ ਵਾਸਤੇ ਰੀਲ ਬਣਾ ਕੇ ਤੁਸੀਂ ਉਹਨੂੰ ਛੱਡਤਾ ਗਾਣੇ ਨੂੰ ਉੱਥੇ। ਉਸ ਤੋਂ ਬਾਅਦ ਕੋਈ ਉਸਦਾ ਮਤਲਬ YouTube 'ਤੇ ਕੁਝ ਖਾਸ ਇੰਨਾ ਜ਼ਿਆਦਾ ਰਿਸਪੋਂਸ ਨਹੀਂ ਆਇਆ। I think 4-4.5 lakh view ਸੀਗੇ, ਜਦ ਕਿ ਹੋਰ ਗਾਣੇ ਦੇਖਦੇ ਹਾਂ ਆਪਾਂ ਜਿਹਦੇ ਵਿੱਚ, ਹੈ ਨਾ, ਕਾਫੀ ਚੀਜ਼ਾਂ ਆਪਾਂ ਨੂੰ ਪਤਾ ਕੁਛ ਹੁੰਦੀਆਂ ਨੇ, ਉਹ ਗਾਣੇ ਮਿਲੀਅਨਾਂ ਦੇ ਵਿੱਚ ਜਾਂਦੇ ਆ। ਲੋਕ ਡਿਮਾਂਡ ਕਰਦੇ ਆ ਵੀ ਕਲਚਰ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਬਣਾਓ, ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰਨ ਵਾਲੇ ਗਾਣੇ ਬਣਾਓ। ਜੇ ਉੱਦਾਂ ਦੇ ਗਾਣੇ ਬਣਾਉਂਦੇ ਆ ਤਾਂ ਲੋਕਾਂ ਦਾ ਉਸ ਲੈਵਲ ਦਾ ਹੁੰਗਾਰਾ ਨਹੀਂ ਆਉਂਦਾ ਜਿਹੜਾ ਆਉਣਾ ਚਾਹੀਦਾ। ਜਿੱਦਾਂ ਕਰਨ ਔਜਲੇ ਦਾ Chunni ਆਇਆ ਸੀਗਾ, ਹੈ ਨਾ, ਉਹ ਗਾਣਾ ਮਤਲਬ ਉਹ ਵੀ ਗਾਣਾ Chunni ਸੀਗਾ, ਆਪਣਾ ਗਾਣਾ ਵੀ Chunni ਸੀਗਾ। ਉਹਦੇ ਲਿਰਿਕਸ ਕੁਛ ਹੋਰ ਸੀਗੇ, ਕੁਛ ਹੋਰ ਦਿਖਾ ਰਿਹਾ ਸੀਗਾ Chunni ਨੂੰ ਲੈ ਕੇ, ਹੈ ਨਾ। ਮੇਰੇ ਤੋਂ ਬਹੁਤ ਸੀਨੀਅਰ ਆਰਟਿਸਟ ਨੇ, ਮੈਂ ਰਿਸਪੈਕਟ ਕਰਦਾ ਉਹਨਾਂ ਦੀ। ਮਤਲਬ ਮੈਂ ਆਡੀਅੰਸ ਦੀ ਗੱਲ ਕਰ ਰਿਹਾ ਵੀ ਉਹਨੂੰ ਇੰਨਾ ਜ਼ਿਆਦਾ ਹੁੰਗਾਰਾ ਦਿੱਤਾ, ਲੇਕਿਨ ਜਿਹੜਾ ਆਪਣਾ Chunni ਸੀਗਾ ਉਹਦੇ ਵਿੱਚ ਸਾਦਗੀ ਸੀ, ਪੰਜਾਬ ਨੂੰ ਰਿਪਰੈਜ਼ੈਂਟ ਕੀਤਾ ਸੀਗਾ, ਬੜੇ ਸੋਹਣੇ ਅਲਫਾਜ਼ ਸੀਗੇ। ਮੈਂ ਚਲੋ ਜਿੰਨਾ ਕੁ ਗਾਉਂਦਾ ਉਨੀ ਗਾਉਣ ਦੀ ਕੋਸ਼ਿਸ਼ ਕੀਤੀ, ਜਿੰਨਾ ਸਾਡਾ ਬਜਟ ਸੀਗਾ। ਉਹਨਾਂ ਦੇ ਚਲੋ ਬਜਟ ਬਹੁਤ ਵੱਡੇ ਹੁੰਦੇ ਆ, ਲੇਕਿਨ ਮੈਂ ਜਿੰਨਾ ਕਰ ਸਕਦਾ ਸੀ, ਮੇਰੀ ਟੀਮ ਜਿੰਨੀ ਕਰ ਸਕਦੀ ਸੀ, ਉਨਾ ਅਸੀਂ ਕਰਨ ਦੀ ਕੋਸ਼ਿਸ਼ ਕੀਤੀ। ਲੇਕਿਨ ਉਹ ਰਿਸਪੋਂਸ ਨਹੀਂ ਆਇਆ ਜਿਹੜਾ ਆਉਣਾ ਚਾਹੀਦਾ ਸੀਗਾ। ਕਿਤੇ ਨਾ ਕਿਤੇ ਉਹ ਚੀਜ਼ਾਂ ਦੇਖ ਕੇ ਮਨ ਅਪਸੈਟ ਹੁੰਦਾ ਵੀ ਯਾਰ ਕਹਿੰਦੇ ਆ ਸਾਰੇ, ਸ਼ਾਇਦ ਉਹ ਸਕਰੀਨ 'ਤੇ ਹੀ ਕਹਿੰਦੇ ਆ, ਇਹ ਜਸਟ ਵਿਖਾਵੇ ਲਈ ਕਹਿੰਦੇ ਆ ਵੀ ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰੋ, ਸਾਦਗੀ ਨੂੰ, ਪੰਜਾਬੀ ਪਹਿਰਾਵੇ ਨੂੰ ਪ੍ਰਮੋਟ ਕਰੋ, ਵੀ ਜਸਟ ਉਹ ਗੱਲਾਂ ਹੀ ਗੱਲਾਂ ਹੀ ਨੇ, ਹੈ ਨਾ। ਉਹ ਚੀਜ਼ਾਂ ਨੂੰ ਦੇਖ ਕੇ ਥੋੜ੍ਹਾ ਜਿਹਾ ਕਈ ਵਾਰੀ ਮਨ ਖਫਾ ਹੋਇਆ। ਮਤਲਬ ਇਹ ਸਟੋਰੀ ਜਿਹੀ ਰਹੀ ਹੈ Chunni ਦੀ, ਖੁਸ਼ ਵੀ ਹੋਏ ਕਿਤੇ ਕਿਤੇ ਦੇਖ ਕੇ, ਬਟ ਕਿਤੇ ਨਾ ਕਿਤੇ ਥੋੜ੍ਹਾ ਅਪਸੈਟ ਵੀ ਹੋਏ ਵੀ ਯਾਰ ਐਡੇ ਵਧੀਆ ਵਧੀਆ ਆਰਟਿਸਟ ਨੇ ਪੰਜਾਬ ਦੇ, ਉਹਨਾਂ ਦਾ ਫਰਜ਼ ਸੀਗਾ ਵੀ ਇੱਕ ਨਵਾਂ ਆਰਟਿਸਟ ਹੈ, ਜੇ ਕੋਈ ਚੀਜ਼ ਉੱਠ ਕੇ ਆ ਰਹੀ ਹੈ ਵੀ ਉਹਨੂੰ ਹੋਰ ਪ੍ਰਮੋਟ ਕਰੀਏ, ਲੇਕਿਨ ਕਿਸੇ ਆਰਟਿਸਟ ਨੇ ਕੋਸ਼ਿਸ਼ ਨਹੀਂ ਕੀਤੀ ਸਾਨੂੰ ਹੱਲਾਸ਼ੇਰੀ ਦੇਣ ਦੀ ਵੀ ਯਾਰ ਵਧੀਆ ਕੰਮ ਆ। ਮਿਲੇ ਵੀ ਮੈਨੂੰ ਆਰਟਿਸਟ ਲੈ ਕੇ, ਉਹਨਾਂ ਨੇ ਗਾਣੇ ਵੀ ਸੁਣੇ ਆ, ਲੇਕਿਨ ਉਹਨਾਂ ਨੇ ਕਿਹਾ ਨਹੀਂ ਮੈਨੂੰ ਵੀ ਤੁਹਾਡਾ ਗਾਣਾ ਬਹੁਤ ਸੋਹਣਾ ਸੀਗਾ। ਨੋਰਮਲੀ ਜਿੱਦਾਂ ਨੋਰਮਲੀ ਮਿਲਦੇ ਆ ਨਾ ਉੱਦਾਂ ਹੀ, ਕਿਉਂਕਿ ਐਜ਼ ਅ ਮਿਊਜ਼ਿਕ ਡਾਇਰੈਕਟਰ ਕੰਮ ਕਰਦਾ ਆ, ਉਹ ਚੀਜ਼ ਕਿਤੇ ਨਾ ਕਿਤੇ ਹਰਟ ਕਰਦੀ ਹੈ। ਬਾਕੀ ਵਧੀਆ ਸੀਗਾ Chunni 1 ਦਾ ਰਿਸਪੋਂਸ ਬਹੁਤ ਸੋਹਣਾ, ਤਾਂ ਹੀ ਫਿਰ Chunni 2 ਕੀਤਾ।
ਚਲੋ ਆਪਾਂ, ਮੈਨੂੰ ਇੱਦਾਂ ਲੱਗਦਾ ਹੁੰਦਾ ਵੀ ਇੱਕ ਆਰਟਿਸਟ ਚਲੋ ਦੂਜੇ ਆਰਟਿਸਟ ਨੂੰ ਕਹਿੰਦਾ ਵਧੀਆ ਲੱਗਦਾ, ਪਰ ਆਪਾਂ ਸਭ ਤੋਂ ਵੱਡੀ ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਆਪਾਂ ਆਡੀਅੰਸ ਜਿੱਤੀਏ।
ਹਾਂਜੀ ਹਾਂਜੀ,
ਜਦੋਂ ਆਡੀਅੰਸ ਦੇ ਵੱਲੋਂ ਰਿਸਪੌਂਸ ਆ ਰਿਹਾ ਵਧੀਆ, ਮੈਨੂੰ ਨਹੀਂ ਲੱਗਦਾ ਕੋਈ ਆਰਟਿਸਟ ਮਾਇਨੇ ਰੱਖਦਾ ਤੁਹਾਡੇ ਵਾਸਤੇ।
ਬਿਲਕੁਲ ਜੀ ਬਿਲਕੁਲ। ਐਕਚੁਅਲੀ ਇੱਕ ਜੋ ਆਰਟਿਸਟ ਹੁੰਦਾ ਉਹ ਸ਼ੀਸ਼ਾ ਹੁੰਦਾ, ਜੋ ਆਰਟਿਸਟ ਕਰਦਾ ਲੋਕੀ ਉਹਨੂੰ ਫੋਲੋ ਕਰਦੇ ਆ, ਹੈ ਨਾ। ਪੰਜਾਬ ਦੇ ਵਿੱਚ ਜੇ ਆਪਾਂ ਫੈਸ਼ਨ ਦੀ ਗੱਲ ਕਰੀਏ, ਸਭ ਤੋਂ ਵੱਧ ਫੈਸ਼ਨ ਹੈ ਪੰਜਾਬ ਦੇ ਵਿੱਚ, ਹੈ ਨਾ। ਉਹ ਸਾਰਾ ਅਸਰ ਹੈ ਕਿ ਪੰਜਾਬ ਦੇ ਮਿਊਜ਼ਿਕ ਦੇ ਉੱਤੇ ਵੈਸਟਰਨ ਕਲਚਰ ਦਾ, ਹੈ ਨਾ, ਅਸਰ ਹੈ ਬਹੁਤ ਜ਼ਿਆਦਾ। ਤਾਂ ਉਹੀ ਚੀਜ਼ ਹੈ ਕਿ ਸਿੰਗਰ ਹੈ ਜਿਹੜਾ ਉਹ ਸ਼ੀਸ਼ਾ ਹੈ ਪੰਜਾਬ ਦਾ, ਜੋ ਸਿੰਗਰ ਪ੍ਰਮੋਟ ਕਰੂਗਾ ਲੋਕਾਂ ਕੋਲ ਉਹੀ ਜਾਊਗਾ, ਹੈ ਨਾ, ਜੋ ਆਪਣਾ ਕਲਚਰ ਹੈ। ਹੁਣ ਜੇ ਕੋਈ ਬੰਦਾ, ਮੇਰੇ ਵਰਗਾ ਬੰਦਾ Chunni ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰ ਰਿਹਾ, ਤਾਂ ਉੱਥੇ ਫਿਰ ਉਹ ਲੋਕੀ ਸੁਣਦੇ ਆ। ਮੈਂ ਭੁੱਲ ਹੀ ਗਿਆ ਸਵਾਲ ਕੀ ਸੀ ਯਾਰ।
ਮੇਰਾ ਸਵਾਲ ਸੀਗਾ ਵੀ ਜਦੋਂ ਤੁਸੀਂ ਆਡੀਅੰਸ ਜਿੱਤ ਲਈ।
ਅੱਛਾ ਹਾਂ, ਸੋਰੀ,
ਹਾਂ,
ਤੇ ਘਬਰਾ ਗਿਆ ਯਾਰ ਮੈਂ ਥੋੜ੍ਹਾ ਜਿਹਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਹਾਂ ਵੀ ਆਡੀਅੰਸ ਜਿੱਤ ਲਈ, ਮਤਲਬ ਜਿਹੜੇ ਕਲਾਕਾਰ ਸ਼ੀਸ਼ਾ ਹੁੰਦਾ ਅਤੇ ਸ਼ੀਸ਼ੇ ਨੂੰ ਦੇਖ ਕੇ ਲੋਕੀ ਫੋਲੋ ਕਰਦੇ। ਮੇਰੀ ਫੇਸ ਵੈਲਿਊ ਨਹੀਂ ਹੈ ਨਹੀਂ, ਲੇਕਿਨ ਉਹਨਾਂ ਦੀ ਫੇਸ ਵੈਲਿਊ ਹੈ। ਜੇ ਉਹ ਥੋੜ੍ਹਾ ਜਿਹਾ ਵੀ ਇਸ ਚੀਜ਼ ਨੂੰ ਹੋਰ ਪ੍ਰਮੋਟ ਕਰ ਦਿੰਦੇ ਤਾਂ ਸ਼ਾਇਦ ਲੋਕਾਂ ਦੇ ਦਿਲ ਦੇ ਵਿੱਚ ਹੋਰ ਜ਼ਿਆਦਾ ਡੂੰਘਾ ਅਸਰ ਕਰਦੀ ਇਹ ਚੀਜ਼।
ਮਤਲਬ ਵਧੀਆ ਚੀਜ਼ ਨੂੰ ਪ੍ਰਮੋਟ ਕਰਨਾ ਚਾਹੀਦਾ। ਅਸੀਂ ਵੀ ਭਾਵੇਂ ਨਹੀਂ ਏਡੇ ਵੱਡੇ ਆਰਟਿਸਟ ਨਹੀਂ ਹੈਗੇ ਨਾ, ਕਰਨ ਔਜਲੇ ਹੋਰਾਂ ਦਾ ਬਹੁਤ ਵੱਡਾ ਨਾਮ ਹੈ, ਲੇਕਿਨ ਜੇ ਸਾਡੇ ਸਾਹਮਣੇ ਕੋਈ ਵਧੀਆ ਚੀਜ਼ ਆਉਂਦੀ ਹੈ ਤਾਂ ਅਸੀਂ ਉਹਨੂੰ ਪ੍ਰਮੋਟ ਕਰਦੇ ਹਾਂ, ਭਾਵੇਂ ਉਹ ਕੋਈ ਵੀ ਹੋਵੇ। ਜਿੰਨਾ ਹੋ ਸਕੇ, ਜਿੰਨੇ ਲੋਕੀ ਸਾਨੂੰ ਜਾਣਦੇ ਆ, ਉਹਨਾਂ ਤੱਕ ਉਹ ਚੀਜ਼ ਪਹੁੰਚਾਉਂਦੇ ਹਾਂ ਵੀ ਇਹ ਚੀਜ਼ ਵਧੀਆ, ਇਹਨੂੰ ਸੁਣਨਾ ਚਾਹੀਦਾ।
ਤੁਸੀਂ singer, music director, video director, lyricist
ਹਾਂ, ਲਿਰਿਸਿਸਟ, ਹਾਂ, ਕੁਛ ਹੱਦ ਤੱਕ।
ਹੈਗੇ ਹੋ, ਬਾਹਰ ਨਹੀਂ ਦੇਣਾ ਕਿਸੇ ਨੂੰ ਪੈਸਾ।
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਉਹ ਗੱਲ ਨਹੀਂ ਹੈ ਵੀ ਚਲੋ।
ਇਹ ਤੁਸੀਂ ਕੀਤਾ ਨਾ ਵੀ ਕਹਿ ਰਹੇ ਬਜਟ ਸਾਡੇ ਕੋਲ ਘੱਟ ਆ, ਸਾਰਾ ਬਜਟ ਤੇ ਤੁਸੀਂ ਆਪ ਰੱਖੀ ਫਿਰਦੇ।
ਹਾਂ, ਬਜਟ ਤਾਂ ਇੱਦਾਂ ਹੋ ਗਿਆ ਨਾ ਕਿ ਚਲੋ ਸਟਰਗਲ ਪੀਰੀਅਡ ਸੀਗਾ, ਜਦੋਂ ਸਕੂਲ ਤੋਂ ਹੀ ਸਟਰਗਲ ਸ਼ੁਰੂ ਹੋ ਗਿਆ ਸੀਗਾ, 10ਵੀਂ ਕਲਾਸ ਤੋਂ ਹੀ ਗਾਣੇ ਕਰਨੇ ਸ਼ੁਰੂ ਕਰਤੇ। ਥੋੜ੍ਹਾ ਬਹੁਤਾ ਹੈਗਾ ਸੀ, ਬਲੱਡ ਦੇ ਵਿੱਚ ਹੀ ਹੁੰਦਾ। ਅਤੇ ਫਿਰ ਮੈਂ ਆਪ ਹੀ ਕੋਸ਼ਿਸ਼ ਕੀਤੀ, ਸੱਜਣ ਵਧੀਆ ਵੀ ਮਿਲੇ, ਮਾੜੇ ਵੀ ਮਿਲੇ, ਇੰਡਸਟਰੀ ਦੇ ਵਿੱਚ ਵਿਚਰੇ ਹੈ ਨਾ। ਕਾਫੀ ਵਧੀਆ ਵਧੀਆ ਡਾਇਰੈਕਟਰਾਂ ਨਾਲ ਕੰਮ ਕੀਤਾ, ਅਸਿਸਟ ਕੀਤਾ ਉਹਨਾਂ ਨੂੰ, ਕੰਮ ਸਿੱਖਿਆ। ਫਿਰ ਮਿਊਜ਼ਿਕ ਵੀ ਆਪ ਕਰਨਾ ਸਿੱਖ ਲਿਆ ਅਤੇ ਵੀਡੀਓ ਦਾ ਵੀ ਕਰਨਾ ਆਪ ਸਿੱਖ ਲਿਆ। ਲਿਰਿਕਸ ਮੈਂ ਵੈਸੇ 6ਵੀਂ ਕਲਾਸ ਤੋਂ ਲਿਖਦਾ ਸੀਗਾ ਅਤੇ ਵੈਸੇ ਅਸਲ ਦੇ ਵਿੱਚ ਮੇਰਾ ਲਿਖਿਆ ਹੋਇਆ ਗਾਣਾ ਹੁਣ ਤੱਕ ਨਹੀਂ ਆਇਆ, ਲੇਕਿਨ ਮੇਰੇ ਗਾਣੇ ਪਏ ਆ ਲਿਖੇ ਹੋਏ, ਮੈਂ ਹਾਲੇ ਕਰੂੰਗਾ ਨਹੀਂ, ਇਨ ਫਿਊਚਰ ਕਰਾਂਗੇ।
ਹਜੇ ਸਾਂਭ ਕੇ ਰੱਖੇ ਨੇ ਨਾ, ਲਿਖ ਲਿਖ ਕਾਪੀਆਂ ਭਰਤੀਆਂ।
ਹਾਂ, ਹਾਲੇ ਸਾਂਭ ਕੇ ਰੱਖਿਆ।
ਕਿਹਨੂੰ ਦੇਖ ਕੇ ਲਿਖਦੇ ਹੋ?
ਬਸ ਕੋਈ ਕੋਈ ਹੱਡ ਬੀਤੀ ਅਤੇ ਕੋਈ ਕੋਈ ਜੱਗ ਬੀਤੀ,
ਹੁਣ ਹੱਡ ਬੀਤੀ ਤੇ ਆਈਏ ਕਿ ਜੱਗ ਬੀਤੀ ਤੇ ਆਈਏ ਪਹਿਲਾਂ ਹੀ?
ਕੁਛ ਵੀ ਲੈ ਲਓ।
ਅੱਛਾ, Chunni ਤੋਂ ਜਿੱਦਾਂ ਅਵਲ ਹੂਰ ਦੇ ਨਾਲ ਕਿੱਦਾਂ ਕਨੈਕਸ਼ਨ ਹੋਇਆ ਪਹਿਲਾਂ ਤੁਹਾਨੂੰ ਉਹ ਦੱਸੋ। ਅਵਲ ਹੂਰ ਬਹੁਤ ਵਧੀਆ ਲਿਖਦੇ ਹੋ ਤੁਸੀਂ ਪਹਿਲਾਂ ਤੇ, ਬਹੁਤ ਹੀ ਜ਼ਿਆਦਾ ਵਧੀਆ ਤੁਹਾਡੇ ਸ਼ਬਦ ਨੇ ਜਿਹੜੇ ਬਾਹਲੇ ਹੀ ਜ਼ਿਆਦਾ ਵਧੀਆ। ਅਵਲ ਹੂਰ ਦੇ ਬਾਰੇ ਦੱਸੋ ਸਾਨੂੰ ਥੋੜ੍ਹਾ ਜਿਹਾ।
ਅਵਲ ਹੂਰ, ਹਾਂਜੀ, ਇਹ ਅਵਲ ਹੂਰ, ਇਹਨਾਂ ਦਾ ਅਸਲੀ ਨਾਮ ਹੈ ਡਾਕਟਰ ਸਤਵਿੰਦਰ ਕੌਰ। ਖਾਲਸਾ ਕਾਲਜ ਦੇ ਵਿੱਚ ਇਕਨੋਮਿਕਸ ਦੇ ਪ੍ਰੋਫੈਸਰ ਨੇ। ਬਹੁਤ ਹੀ ਅੱਛੀ ਰੂਹ ਦੇ ਮਾਲਕ ਨੇ ਅਤੇ ਬਹੁਤ ਸੋਹਣਾ ਲਿਖਦੇ ਆ। ਇਹਨਾਂ ਦਾ ਹਰ ਇੱਕ ਗਾਣਾ, ਹਰ ਇੱਕ ਗੀਤ ਦੇ ਵਿੱਚੋਂ ਇੱਕ ਪਾਕੀਜ਼ਗੀ ਝਲਕਦੀ ਹੈ ਇਹਨਾਂ ਦੇ ਹਰ ਇੱਕ ਗੀਤ ਦੇ ਵਿੱਚੋਂ। ਬਹੁਤ ਜ਼ਿਆਦਾ ਅੱਛੇ ਤਰੀਕੇ ਨਾਲ ਪੰਜਾਬੀ ਸ਼ਬਦ ਯੂਜ਼ ਕਰਨੇ। ਮਤਲਬ ਮੇਰੇ ਜ਼ਿੰਦਗੀ 'ਚ ਪਹਿਲੀ ਵਾਰੀ ਹੋ ਰਿਹਾ ਕਿ ਮੈਂ ਕਿਸੇ ਇੱਕ ਆਰਟਿਸਟ ਦਾ ਹਰ ਇੱਕ ਗਾਣਾ ਪਸੰਦ ਕਰ ਰਿਹਾ, ਵੀ ਹਰ ਇੱਕ ਗਾਣਾ ਤੁਹਾਡਾ ਲਾਜਵਾਬ ਹੈ, ਕੋਈ ਵੀ ਗਾਣਾ ਤੁਹਾਡਾ ਕਿਸੇ ਤੋਂ ਘੱਟ ਨਹੀਂ ਹੈ। ਇਹਨਾਂ ਦੇ ਬਹੁਤ ਗਾਣੇ ਆ ਅਤੇ ਚਲੋ ਮੇਰੀ ਖੁਸ਼ਕਿਸਮਤੀ ਹੈ ਕਿ ਇਹਨਾਂ ਨੇ ਮੈਨੂੰ ਹਰੇਕ ਗਾਣਾ ਕਿਹਾ ਵੀ ਤੁਸੀਂ ਕੋਈ ਵੀ ਗਾਣਾ ਕਰ ਲਓ, ਅਤੇ ਇਹਨਾਂ ਨੇ ਬਹੁਤ ਸੋਹਣੇ ਸੋਹਣੇ ਗਾਣੇ ਲਿਖੇ ਅਤੇ ਬਹੁਤ ਸੋਹਣੇ ਸੋਹਣੇ ਗਾਣੇ ਫਿਊਚਰ 'ਚ ਆਉਣਗੇ, ਬਹੁਤ ਸੋਹਣੇ ਸੋਹਣੇ ਗਾਣੇ।
ਅਸੀਂ ਵੀ ਤੁਹਾਨੂੰ ਆਹੀ ਕਹਿੰਦੇ ਹਾਂ ਅਵਲ ਹੂਰ ਜੀ, ਜਿੱਦਾਂ ਤੁਹਾਡੀ ਲਿਖਤ ਆ ਤੇ ਆ ਜਾਓ ਛੇਤੀ, ਤੁਹਾਡੇ ਨਾਲ ਵੀ ਇਹੀ ਗੱਲਾਂ ਬਾਤਾਂ ਕਰਾਂਗੇ। ਮੈਂ ਕਹਿੰਦਾ ਅੱਜ ਹੀ ਇਹਨਾਂ ਨੂੰ, ਮੈਨੂੰ ਕਹਿੰਦੇ ਕਹਿੰਦੇ ਉਹ ਆ ਨਹੀਂ ਰਹੇ, ਸਾਡੀ ਰਿਕੁਐਸਟ ਹੀ ਆ ਵੀ ਅਵਲ ਹੂਰ ਜੀ ਆਓ ਛੇਤੀ ਆ ਜਾਓ, ਆਪਾਂ ਗੱਲਾਂ ਬਾਤਾਂ ਕਰਦੇ ਹਾਂ ਤੁਹਾਡੇ ਨਾਲ। ਅੱਜ ਦੀ ਸਾਡੀ ਜਿਹੜੀ ਲੋਕੇਸ਼ਨ ਆ ਬੈਲਾ ਬਿਸਤਰੋ, ਬਿੱਲਾ ਇਨ ਬੈਲਾ, ਖਾਓਗੇ ਕੀ?
ਹਾਂਜੀ ਹਾਂਜੀ। ਅੱਛਾ, ਕੌਫੀ ਲੈ ਲੈਂਦੇ ਹਾਂ।
ਕੌਫੀ ਲਵਾਂਗੇ ਆਪਾਂ।
ਹਾਂਜੀ
ਕੌਫੀ ਬਣਾ ਦਿਓ ਸਰ, ਦੋ ਕੌਫੀ। ਤੁਸੀਂ ਕੀ ਖਾਓਗੇ ਜੀ? ਇਹ ਸਾਡੇ ਕੈਮਰਾਮੈਨ ਵਾਲੇ ਪਿੱਛੇ ਖੜੇ ਹੋਏ ਨੇ, ਦੇਖ ਰਹੇ ਨੇ ਵੀ ਸਾਡੇ ਕਿਹੜੀ ਨਹੀਂ ਦੇਖਦੇ ਪਏ, ਕੌਫੀ ਬਣਾਉਣੇ ਆ। ਅੱਛਾ, ਚੁੰਨੀ ਤੋਂ ਬਾਅਦ Chunni 2 ਦਾ ਸਫ਼ਰ ਦੱਸੋ, ਕਿਉਂਕਿ ਮੈਨੂੰ ਲੱਗਦਾ 2023 ਦੇ ਵਿੱਚ ਆਇਆ ਸੀ ਤੁਹਾਡਾ ਚੁੰਨੀ, ਫਿਰ ਸਾਲ ਲਾਤਾ ਤੁਸੀਂ ਸਿੱਧਾ ਇੱਕ 2024 ਦੇ ਵਿੱਚ ਆਉਂਦੇ ਹੁੰਦੇ
ਹਾਂਜੀ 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 2023 ਦੇ ਵਿੱਚ। ਬਸ ਉਹ ਥੋੜ੍ਹਾ ਐਕਚੁਅਲੀ ਨਵੇਂ ਆਰਟਿਸਟ ਨੂੰ ਬਜਟ ਬੜਾ ਚੱਕਰ ਪੈਂਦਾ ਆ, ਹੈ ਨਾ।
ਦਾ ਚੱਕਰ ਪੈਂਦਾ ਹੈ।
ਲੇਕਿਨ ਚੁੰਨੀ 1 ਅਸੀਂ ਆਪਣੇ ਆਪ ਕੀਤਾ, ਲੇਕਿਨ Chunni 2 ਦੇ ਵਿੱਚ ਸਾਨੂੰ ਵਾਈਟ ਹਿੱਲ ਨੇ ਪ੍ਰਮੋਟ ਕੀਤਾ ਗਾਣਾ। ਬਹੁਤ ਵਧੀਆ ਕੰਪਨੀ ਹੈ ਅਤੇ ਨਵੇਂ ਆਰਟਿਸਟ ਨੂੰ ਬੜੇ ਵਧੀਆ ਤਰੀਕੇ ਨਾਲ ਪ੍ਰਮੋਟ ਕਰਦੇ ਆ ਉਹ, ਅਤੇ ਉਹਨਾਂ ਦਾ ਬੜਾ ਵਧੀਆ ਯੋਗਦਾਨ ਰਿਹਾ ਸਾਡੇ ਗਾਣੇ ਨੂੰ ਲੈ ਕੇ। ਉਹਨਾਂ ਨੇ ਬਜਟ ਦਿੱਤਾ ਅਤੇ Chunni 2 ਦੇ ਵਿੱਚ ਮੈਂ ਆਪਣੇ ਵੱਲੋਂ ਜਿਹੜੀ ਜਿਹੜੀ ਕਸਰਾਂ ਚੁੰਨੀ 1 ਦੇ ਵਿੱਚ ਰਹਿ ਗਈਆਂ ਸੀ, ਉਹ ਸਾਰੀਆਂ ਕਸਰਾਂ ਪੂਰੀਆਂ ਕਰ ਲਈਆਂ। ਵਧੀਆ ਆਰਟਿਸਟ ਸੀਗੇ, ਬੜੇ ਸੀਨੀਅਰ ਆਰਟਿਸਟ ਸੀਗੇ, ਅਤੇ ਗਾਣੇ ਦੇ ਵਿੱਚ ਮਹਾਵੀਰ ਭੁੱਲਰ ਜੀ ਨੇ ਬੜਾ ਵਧੀਆ ਉਹਨਾਂ ਦਾ, ਬੜੀ ਵਧੀਆ ਉਹਨਾਂ ਦੀ ਅਦਾਕਾਰੀ ਹੈ ਅਤੇ ਉਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ ਗਾਣੇ ਦੇ ਵਿੱਚ। ਕੁੜੀਆਂ ਨੇ ਉਹਦੇ ਵਿੱਚ ਕੋਕੋ ਨਿਸ਼ਾ, ਨਵਦੀਪ ਕੌਰ, ਨਵਜੋਤ ਕੌਰ ਗਿੱਲ, ਅਵਲਹੁਰ ਜੀ ਵੀ ਹੈਗੇ ਨੇ ਸਟਾਰਟਿੰਗ ਦੇ ਵਿੱਚ, ਸ਼ੁਰੂਆਤ 'ਤੇ ਐਂਡ ਕਰਦੇ ਆ। ਅਤੇ ਹੋਰ ਵੀ ਆਰਟਿਸਟ ਨੇ, ਆਪਣਾ ਕੋਰੀਓਗ੍ਰਾਫਰ ਨੇ, ਇੱਕ ਸ਼ੈਰੀ ਮਾਣਕ ਹੈ ਕੁੜੀ, ਇੱਕ ਅਵਲੀਨ ਕੁੜੀ ਆ, ਅਤੇ DOP ਆ ਪ੍ਰਭ, ਅਤੇ ਪੂਰੀ ਟੀਮ ਬੜੀ ਕਮਾਲ ਦੀ ਸੀ। ਅਤੇ ਕੋਸ਼ਿਸ਼ ਕੀਤੀ ਸੀ ਕਿ ਇਹ ਕਨਸੈਪਟ ਵੀ ਥੋੜ੍ਹਾ ਵੱਖਰਾ ਜਿਹਾ ਹੋਵੇ। ਤੁਸੀਂ ਦੇਖੋਗੇ ਤੁਹਾਨੂੰ ਬਿਲਕੁਲ ਹੀ ਡਿਫਰੈਂਟ ਕਨਸੈਪਟ ਲੱਗੇਗਾ। ਸ਼ਾਇਦ ਮੈਨੂੰ ਨਹੀਂ ਲੱਗਦਾ ਪੰਜਾਬ ਦੇ ਵਿੱਚ ਕੋਈ ਇੱਦਾਂ ਦੀ ਵੀਡੀਓ ਆਈ ਹੋਵੇ। ਆਈ ਹੋਣੀ, ਮੇਰੇ ਤੋਂ ਕਾਫੀ ਸੀਨੀਅਰ ਬੈਠੇ, ਲੇਕਿਨ ਮੈਨੂੰ ਨਹੀਂ ਲੱਗਦਾ, ਸ਼ਾਇਦ ਮੈਂ ਨਹੀਂ ਦੇਖੀ ਕੁਛ ਇੱਦਾਂ ਦੀ ਵੀਡੀਓ। ਆਪਣੇ ਵੱਲੋਂ ਕੀਤੀ ਸੀ ਕਰਨ ਦੀ ਕੋਸ਼ਿਸ਼, ਅਤੇ ਮੇਰਾ ਮਤਲਬ ਡ੍ਰੀਮ ਪ੍ਰੋਜੈਕਟ ਸੀ ਇਹ।
Chunni 2 ਇਸ਼ਾਰਾ ਸਮਝ ਲਿਆ ਕਰੋ ਸਾਡਾ, ਕਿਉਂਕਿ ਜਦੋਂ ਕੋਈ ਗਾਇਕ ਆਉਂਦਾ ਮੈਨੂੰ ਚਾਅ ਜਿਹਾ ਚੜ੍ਹ ਜਾਂਦਾ, ਮੈਨੂੰ ਇੱਦਾਂ ਲੱਗਦਾ ਹੁੰਦਾ ਵੀ ਯਾਰ ਸਾਡੀਆਂ ਗੱਲਾਂ ਸੁਣ ਸੁਣ ਕੇ ਬੋਰ ਨਾ ਹੋ ਗਏ ਹੋਣ ਕਿਤੇ। ਮੈਂ ਗਾਣੇ ਤਾਂ ਵਿੱਚ ਵਿੱਚ ਨੂੰ ਗਾਉਂਦਾ ਰਹਿੰਦਾ ਮੈਂ ਆਪਦੇ ਖੁਦ ਦੇ ਐਂਟਰਟੇਨਮੈਂਟ ਵਾਸਤੇ।
ਅੱਛਾ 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 ਜੀ।
ਹਾਂ, ਆ ਜਾਓ। ਕੌਫੀ ਆ ਗਈ, ਆ ਗਈ। ਦਿਲ ਕਿੰਨੇ ਬਣਾਤੇ ਤੁਸੀਂ ਸਾਡੇ ਵਾਰੀ ਪੱਤੇ, ਇਹ ਗੱਲ ਤੁਹਾਡੇ ਮਾੜੇ ਨੇ। ਦਿਲ ਦੇਖ ਲਓ ਤੁਹਾਡੇ ਕੋਲ ਹੀ ਦਿੱਤਾ ਬਾਈ ਨੇ ਆ, ਮੈਨੂੰ ਨਹੀਂ ਦਿੱਤਾ। ਸਾਡੇ ਕਰਮਾਂ ਦੇ ਵਿੱਚ ਕਿਸੇ ਦਾ ਦਿਲ ਹੀ ਨਹੀਂ ਹੈਗਾ।
ਇਹ ਦਿਲ ਤੁਸੀਂ ਲੈ ਲਓ, ਮੇਰੇ ਤੋਂ ਤੋੜਿਆ ਨਹੀਂ ਜਾਂਦਾ।
ਸਾਡਾ ਆਇਆ ਹੀ ਨਹੀਂ ਕਿਸੇ ਦਾ ਦਿਲ। ਕੌਫੀ ਆ ਗਈ ਹੈ ਜੀ ਬੈਲਾ ਬਿਸਤਰੋ ਦੇ ਵਿੱਚੋਂ। Thank you ਜੀ। ਇਹਦੇ ਪੈਸੇ ਘੱਟ ਲਓਗੇ ਸਾਡੇ ਕੋਲੋਂ? ਬੈਲਾ ਬਿਸਤਰੋ ਕੈਪੂਚੀਨੋ ਦੇ ਵਿੱਚ ਚਾਹ ਪਾ ਲਈ ਆਪਾਂ ਨੇ। ਅੱਛਾ, ਕੌਫੀ ਦੇ ਨਾਲ ਗਾਣਾ ਹੋ ਜੇ ਤੁਹਾਡਾ। ਕੌਫੀ ਦੇ ਚੁਸਕੀਆਂ ਲੈਂਦੇ ਲੈਂਦੇ ਨਾਲੇ ਗਾਣਾ ਗਾਵਾਂਗੇ ਆਪਾਂ। ਆ ਬਿਸਕੁਟ ਦੇ ਪੈਸੇ ਤੇ ਨਹੀਂ ਹੈਗੇ ਜੀ?
ਇਹ ਫ੍ਰੀ ਹੈ ਜੀ? ਇਹ ਬਿਸਕੁਟ ਫ੍ਰੀ ਦਿੰਦੇ ਨੇ ਬੈਲਾ ਬਿਸਤਰੋ ਵਾਲੇ। ਆ ਜਾਓ ਛੇਤੀ ਤੁਸੀਂ ਜੇ ਕਿਸੇ ਨੇ ਖਾਣਾ। ਮੈਂ ਤੇ ਨਹੀਂ ਖਾਂਦਾ ਅੱਜ ਕਿਉਂਕਿ ਮੈਨੂੰ ਖਾਂਸੀ ਬਾਹਲੀ ਲੱਗੀ ਹੋਈ ਆ। ਆ ਲਓ ਸਰ, ਗੁਰਪ੍ਰੀਤ ਜੀ, ਆਪ ਲੋ, ਇਹ ਬਿਸਕੁਟ ਖਾਓ। ਨਹੀਂ ਖਾ ਲਓ। ਅੱਛਾ, ਇਹ ਬੈਲਾ ਬਿਸਤਰੋ, ਆ ਚੱਕੋ ਬਿਸਕੁਟ ਤੇ ਖਾ ਲਓ ਯਾਰ, ਦਿਖਾ ਦਿੰਦੇ ਆ ਅਸੀਂ। ਆ ਲਓ ਬਿਸਕੁਟ ਖਾਓ, ਖਾਂਸੀ ਬੜੀ ਹੋਈ ਹੋਈ ਆ। ਖੜ ਜਾਓ, ਖੜ ਜਾਓ, ਕਿੱਥੇ ਚੱਲੇ? ਉਹ ਖੜ ਜਾਓ। ਪੌਡਕਾਸਟ ਜਿਹੜਾ ਹੁਣ ਤੱਕ ਦਾ ਸੀਗਾ ਉਹ ਆਪਾਂ Chunni ਦੇ ਉੱਤੇ ਕੀਤਾ ਤੇ ਆਕਾਸ਼ ਹੋਰਾਂ ਦੇ ਜ਼ਿੰਦਗੀ ਦੇ ਉੱਤੇ ਕੀਤਾ। ਨੈਕਸਟ ਪਾਰਟ ਵੀ ਆਪਾਂ ਛੇਤੀ ਅਪਲੋਡ ਕਰਾਂਗੇ। ਕਮੈਂਟ ਬਾਕਸ ਦੇ ਵਿੱਚ ਦੱਸਿਓ ਜਿਹੜੀ ਹੁਣ ਤੱਕ ਦੀ ਗੱਲਬਾਤ ਸੀ ਉਹ ਤੁਹਾਨੂੰ ਕਿੱਦਾਂ ਦੀ ਲੱਗੀ। ਦੇਖਦੇ ਰਹੋ ਪੰਜਾਬੀ ਡਾਕ। ਧੰਨਵਾਦ, ਸਤਿ ਸ਼੍ਰੀ ਅਕਾਲ।